ਪਹਿਲਾਂ ਤੇ ਮੈਂ ਤੁਹਾਡਾ ਸਾਧਿਆਂ ਦਾ ਮੀਡੀਆ ਵਾਲੇ ਸਾਥੀਆਂ ਦਾ ਸਾਧਿਆਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਪਸ ਸਾਡੇ ਦੁੱਖ ਦੇ ਵਿੱਚ ਅਸੀਂ ਅਸਲੇ ਬਹੁਤ ਦੁਖੀ ਆ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ 4-5 ਦਿਨ ਤੋਂ ਮਜੀਠੇ ਹਲਕੇ ਦੇ ਵਿੱਚ ਜਿਹੜਾ ਕੈਦ ਹੋਇਆ ਜਹਦੀਲੀ ਜਿਹੜੀ ਚੀਜ਼ ਪੀਣ ਦੇ ਨਾਲ ਜਿਹੜਾ ਸਾਡੇ ਕਜੀਬ ਖੋੜ ਤੱਕ 27 ਜਾਣਿਆਂ ਦੀ ਡੈਥ ਹੋ ਗਈ ਇਹ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹਦਾ ਜੀਦੋਏ ਵਾਦਾਤ ਹੋਈ ਜਦੋਂ ਮਾਨਜੋਗ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਉਹ 24 ਘੰਟਿਆਂ ਦੇ ਵਿੱਚ ਆਪ ਇੱਥੇ ਮੌਕੇ ਦੇ ਉੱਤੇ ਆ ਗਏ ਉਹਨਾਂ ਨੇ ਮੌਕੇ ਦੇ ਉੱਤੇ ਆ ਕੇ ਪੀੜਤ ਪਰਿਵਾਰਾਂ ਦੇ ਨਾਲ ਜਿਹੜਾ ਉਹ ਦੁੱਖ ਵੀ ਸਾਂਝਾ ਕੀਤਾ ਪਰਿਵਾਰਾਂ ਨੂੰ ਹੌਸਲਾ ਵੀ ਦਿੱਤਾ ਪਰਿਵਾਰਾਂ ਨੂੰ ਗਾਲੀਆਂ ਵੀ ਲਾਆ ਔਰ ਪਰਿਵਾਰਾਂ ਨੂੰ ਕਿਹਾ ਕਿ ਤੁਹਾਨੂੰ 10 ਲੱਖ ਰੁਪਏ ਪਰਿਵਾਰ ਦੇ ਹਿਸਾਬ ਨਾਲ ਅਸੀਂ ਮਦਦ ਕਰਾਂਗੇ 2 ਲੱਖ ਰੁਪਏ ਜਿਹੜੇ ਇਲਾਜ ਦੀਨ ਹਨ ਉਹਨਾਂ ਨੂੰ ਕਰਾਂਗੇ ਸਾਦੇ ਪਰਿਵਾਰਾਂ ਨੂੰ ਉਹਨਾਂ ਦੇ ਇੱਕ ਇੱਕ ਚੀਜ਼ ਨੂੰ ਨੌਕਰੀ ਦਵਾਂਗੇ ਉਹਨਾਂ ਦੇ ਬੱਚੇ ਜਿਹੜੇ ਕਈ ਸਾਡੇ ਮਜ਼ਦੂਰ ਵੀਰ ਜਿਹੜੇ ਉਹਨਾਂ ਦੇ ਚਾਰ-ਚਾਰ ਬੱਚੇ ਆ ਛੋਟੇ-ਛੋਟੇ ਬੱਚੇ ਆ ਉਹਨਾਂ ਨੂੰ ਪੜਾਉਂਦਾ ਵੀ ਪ੍ਰਬੰਧ ਕਰਾਂਗੇ ਉਹ ਨਾਲ ਦੀ ਨਾਲ ਜਿਹੜਾ ਸੀਐਮ ਸਾਹਿਬ ਨੇ ਕਿਹਾ ਸੀਗਾ ਕਿ ਅਸੀਂ ਇਸ ਕਾਂਡ ਦੇ ਜਿਹੜੇ ਦੋਸ਼ੀ ਆ ਉਹ ਭਾਵੇਂ ਦਿੱਲੀ ਤੱਕ ਹੋਣ ਉਹਨਾਂ ਸਭ ਨੂੰ ਗ੍ਰਿਫਤਾਰ ਕਰਾਂਗੇ ਔਰ ਮੈਂ ਇਹ ਦੱਸ ਦਿਆਂ ਮਨ ਮਹਿਸੂਸ ਕਰਦਾ ਆਪਣੀ ਪੁਲਿਸ ਦੇ ਉੱਤੇ ਤੇ ਅਸੀਂ ਦਿੱਲੀ ਤੱਕ ਪਹੁੰਚ ਗਏ ਦਿੱਲੀ ਤੋਂ ਵੀ ਦੋ ਮੁੱਦਮ ਲੁਧਿਆਣੇ ਤੋਂ ਵੀ ਮੁੱਦਮ ਜਿਹੜੇ ਫੜਿਆ ਹੁਣ ਤੱਕ ਅਸੀਂ 16 ਮੁੱਦਮ ਜਿਹੜੇ ਇਸ ਮਤਲਬ ਜਿਹੜੇ ਕਾਰਨ ਲਈ ਦੋਸ਼ੀ ਨੇ ਉਹਨਾਂ ਨੂੰ ਫੜਿਆ ਅਜੇ ਵੀ ਕੁਝ ਲੋਗ ਹੋ ਸਾਡੀ ਸਾਨੂੰ ਲੜਿੰਦੇ ਆ ਉਹਨਾਂ ਲਈ ਸਾਡੀ ਪੁਲਿਸ ਜਿਹੜੀ ਕਾਰਵਾਈ ਕਰ ਰਹੀ ਆ ਔਰ ਜਿਹੜਾ ਵੀ ਬੰਦਾ ਇਸ ਕਾਣ ਦੇ ਨਾਲ ਪੰਜਾਬ ਦੇ ਵਿੱਚ ਅਸੀਂ ਜੁੱਧ ਨਸ਼ਿਆਂ ਦੇ ਬਦੌਲਤ ਸ਼ੁਰੂ ਕੀਤਾ ਜਿਹੜਾ ਵੀ ਬੰਦਾ ਨਸ਼ਿਆਂ ਦਾ ਧੰਦਾ ਕਰਦਾ ਹੈ ਨਸ਼ੇ ਵੇਚਦਾ ਚੈਸ ਮੈਂ ਕਿ ਫੀ ਮੈਂ ਡੁਪਲੀਕੇਟ ਸ਼ਰਾਬ ਹੈ ਸਭ ਦੇ ਖਿਲਾਫ ਕਾਰਵਾਈ ਕਰਾਂਗੇ ਜਿਹੜੇ ਇਹਨਾਂ ਮੌਤਾਂ ਲਈ ਜ਼ਿੰਮੇਵਾਰ ਹੈ ਤੇ ਜਿਹੜੇ ਇਹੋ ਜੀ ਕਾਰਵਾਈ ਕਰਾਂਗੇ ਕੋਣ ਨਾਲੇ ਸਮਝ ਕੋਈ ਬੰਦਾ ਹਿੰਮਤ ਨਾ ਕਰੇ ਸੋ ਅੱਜ ਆਪਾਂ ਮਤਲਬ ਮੁੱਖ ਮੰਤਰੀ ਸਾਹਿਬ ਨੇ ਮਤਲਬ ਆਪਾਂ ਨੂੰ 22 ਪਗਵਾੜਾ ਨੂੰ 10 10 ਲੱਖ ਰੁਪਇਆ ਜਿਹੜਾ ਉਹ ਚੈੱਕ ਜਿਹੜੇ ਆ ਕੁਨੇ ਦਿੱਤੇ ਆ ਚਾਰ ਪੰਜ ਪਰਵਾਸ ਜਿਹੜੇ ਬਾਕੀ ਰਹਿ ਗਏ ਉਹਨਾਂ ਨੂੰ ਅਸੀਂ ਪਸੋਂ ਜਿਹੜਾ ਉਹਨਾਂ ਦੇ ਘਰੀ ਜਾ ਕੇ ਮੈਂ ਚੈੱਕ ਦੇ ਕੇ ਆਉਂਗਾ ਜਿਹੜੇ ਇਲਾਜ ਦੀ ਨੇ ਉਹਨਾਂ ਨੂੰ ਵੀ ਚੈੱਕ ਜਿਹੜੇ ਅਸੀਂ ਦੇਾਂਗੇ ਸੋ ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਵਾਦ ਕਰਦਾ ਕਿ ਉਹਨਾਂ ਨੇ ਜੋ ਇਸ ਗੁਰੂ ਘਰ ਦੇ ਵਿੱਚ ਇਹਨਾਂ ਪੀੜਤ ਪਰਵਾਦਾਂ ਦੇ ਨਾਲ ਵਾਦਾ ਕੀਤਾ ਸੀਗਾ ਉਹ ਪੂਰਾ ਕੀਤਾ ਔਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਸ਼ਾਇਦ ਮੈਂ ਆਪਣੀ ਉਮਰ ਦੇ ਵਿੱਚ ਕਦੀ ਵੀ ਇਦਾਂ ਦੀ ਵੇਖਿਆ ਕਈ ਵਾਰ ਕਦੀ ਪਛਾਹ ਲਾਗੇ ਕਦੀ ਇਦਾਂ ਦੀ ਕੋਈ ਕਾਂਡ ਹੋ ਜਾਂਦਾ ਕੁਝ ਹੋ ਜਾਂਦਾ ਏਡੀ ਛੇਤੀ ਨਾ ਕਦੀ ਮੁਖਵੰਤ ਵੀ ਆਇਆ ਤੇ ਨਾ ਕੋਈ ਏਡੀ ਛੇਤੀ ਸਨ ਕਿਸੇ ਨੂੰ ਜਿਹੜੀ ਮਦਦ ਮਿਲੀ ਹੈ ਇਹ ਮੇਰਾ ਖਿਆਲ ਜਦੋਂ ਦਾ ਦੇਸ਼ ਆਜ਼ਾਦ ਹੋਇਆ ਪਹਿਲੀ ਵਾਰ ਪੰਜਾਬ ਦੇ ਕੇ ਹਜ਼ਮਤ ਪਿਆਰੇ ਮੁੱਖ ਮੰਤਰੀ ਨੇ ਕੀਤਾ ਹੋਊਗਾ ਕਿ 48 ਘੰਟਿਆਂ ਦੇ ਵਿੱਚ ਉਹ ਜੜੇ ਆ 10 10 ਲੱਖ ਦੇ ਚੈੱਕ ਜਿਹੜੇ ਉਹ ਭੇਟ ਤੇ ਜਿਹੜੇ ਮੈਂ ਹੁਣੇ ਦਿੱਤੇ ਆ ਅਗਲੀਆਂ ਵੀ ਜੋ ਜੋ ਅਨਾਊਂਸਮੈਂਟਾਂ ਉਹਨਾਂ ਨੇ ਕੀਤੀ ਆ ਉਹ ਸਾਰੀਆਂ ਅਨਾਊਂਸਮੈਂਟਾਂ ਅਸੀਂ ਪੂਰੀਆਂ ਕਰਾਂਗੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਿ ਸਾਡੇ ਮਾਝੇ ਆਲਿਆਂ ਦੀ ਉਹਨਾਂ ਬਾਹ ਫੜੀ ਮਜੀਠੇ ਵਾਲਿਆਂ ਦੀ ਬਾਹ ਫੜੀ ਹੈ ਸਾਡੇ ਮਜੀਠੇ ਵਾਲੇ ਸਾਡੇ ਹਲਕਾ ਚਾਦ ਜੱਗਾ ਜੀ ਉਹ ਵੀ ਲੱਗੇ ਸਾਡੇ ਲੱਗੇ ਅਸੀਂ ਜੇ ਮੈਂ ਸਾਹ ਪੁਰਾਣੀ ਇਸ ਪਿੰਡ ਦੇ ਚੇਤਨ ਅਧਿਮੀ ਨੇ ਸਰਪੰਚ ਵੀ ਨੇ ਅਸੀਂ ਸਾਰੇ ਇਸ ਗੱਲ ਤੇ ਲੱਗੇ ਆ ਕਿ ਅਸੀਂ ਸਾਰਿਆਂ ਡਟ ਕੇ ਇਹਨਾਂ ਪਤਵਾਰਾਂ ਦੀ ਮਤ ਕਰਦੀਆਂ ਤੇ ਸਾਰਿਆਂ ਨੇ ਡਟ ਕੇ ਦੋਛੀ ਭਾਵੇਂ ਦਿੱਲੀ ਚ ਬੈਠਾ ਕਿਤੇ ਬੈਠਾ ਉਹਨੂੰ ਗ੍ਰਫਤਾਰ ਜਿਹੜਾ ਕਰੋਨਾ ਇਹ ਸਾਡਾ ਫੈਸਲਾ ਇਹਨਾਂ ਦੇ ਇਲਾਜ ਜਿਹੜੇ ਇਲਾਜ ਨੇ ਉਹ ਸਰਕਾਰੀ ਹਸਪਤਾਲ ਤੋਂ ਫ੍ਰੀ ਨੇ ਬਿਲਕੁਲ ਬਿਲਕੁਲ ਇਹਨਾਂ ਦਾ ਇਲਾਜ ਫ੍ਰੀ ਆ ਇਲਾਜ ਇਹਨਾਂ ਦਾ ਬਿਲਕੁਲ ਫ੍ਰੀ ਆ ਠੀਕ ਹੈ ਜੀ ਕੋਈ ਇਹਨਾਂ ਨੂੰ ਪੈਸਾ ਨਹੀਂ ਦੇਣਾ ਪੈ ਰਿਹਾ ਨਾ ਕੋਈ ਪੈਸਾ ਦੇਣਾ ਪਊਗਾ ਉਹਨਾਂ ਨੂੰ 2-2 ਲੱਖ ਰੁਪਈਆ ਜਿਹੜੇ ਇਲਾਜ ਦੀ ਨੇ ਉਹਨਾਂ ਨੂੰ ਵੀ ਜਿਹੜਾ ਉਹ ਅਸੀਂ ਧਿਆਨ ਦੇ ਕੇ ਕਰਦੇ ਆਂ ਅਜੀਤ ਸਿੰਘ ਸਾਹਿਬ ਜਿਹੜੇ ਗੋਸ਼ਣ ਨੇ ਉਹਨਾਂ ਦੀ ਪ੍ਰਾਪਰਟੀ ਲੇਟਾਂਸ ਮਾਰੀ ਜਾਊਗੀ ਬਿਲਕੁਲ ਦੇਖੋ ਅਸੀਂ ਲੱਗੇ ਪਹਿਲਾਂ ਹੀ ਅਸੀਂ ਤਾਂ ਪਹਿਲਾਂ ਆਨੌਂਸ ਕੀਤਾ ਮਾਨ ਸਾਹਿਬ ਨੇ ਅਨਾਉਂਸ ਕੀਤਾ ਕਿ ਨਸ਼ਾ ਕਿਸੇ ਵੀ ਕਿਸਮ ਦਾ ਹੋਊਗਾ ਜਿਹੜਾ ਵੀ ਬੰਦਾ ਨਸ਼ੇ ਵੇਚਦਾ ਉਹਦੀਆਂ ਪ੍ਰਾਪਰਟੀਆਂ ਵੀ ਜਬਤ ਕਰਾਂਗੇ ਉਹਨਾਂ ਨੂੰ ਜੇਲਾਂ ਦੀ ਸੁਟਾਂਗੇ ਬੰਦ ਕਰਾਂਗੇ ਸਾਹਿਬ ਇਹੋ ਜਿਹੇ ਸਜ਼ਾਵਾਂ ਦਾਂਗੇ ਕਿ ਮੁੜ ਕੇ ਕੋਈ ਬੰਦਾ ਇਦਾਂ ਦੀ ਕਾਰਵਾਈ ਕਰਨ ਦੀ ਹਿੰਮਤ ਨਾ ਕਰ। ਅੱਛਾ ਇਦਾਂ ਤੇ ਵੀ ਪੀਲਾ ਬੰਦਾ ਚੱਲੂਗਾ ਜੀ ਜਿਨ੍ਹਾਂ ਦੀ ਪ੍ਰਾਪਰਟੀ ਹੈ ਜਿਹਦੇ ਘਰ ਨੇ ਇਹਨਾਂ ਦੇ। ਸੱਜੇ ਪਾਸੇ ਕਹੀ ਜਾਂਦਾ ਨਸ਼ਾ ਨਸ਼ਾ ਇਹ ਨਸ਼ਾ ਕੋਈ ਵੀ ਹੈ। ਹਰ ਇੱਕ ਤੇ ਪੀਲਾ ਬੰਦਾ ਚੱਲੂਗਾ ਜਿਹਦੀ ਵਾਰੀ-ਵਾਰੀ ਆਈਗੇ। ਜਿਹੜੇ ਵੀ ਬੰਦੇ ਦੋਸ਼ੀ ਹੋਣਗੇ। ਕਿਉਂ ਨਹੀਂ ਚਲਾਵਾਂਗੇ ਪੀਲਾ ਬੰਦਾ? ਜਿਨ੍ਹਾਂ ਦੇ ਜੱਦ ਸਾਡੇ 27 ਪਤਵਾਰ ਜਿਹੜੇ ਬਚਾਰੇ ਉਹਨਾਂ ਦੇ ਸਿਰ ਦੇ ਸਾਈ ਨਿਕੰਦੇ ਕਿ ਬੱਚਿਆਂ ਦੇ ਬਾਪ ਚਲੇ ਗਏ। ਇਹਨਾਂ ਬੰਦਿਆਂ ਦੇ ਖਿਲਾਫ ਵੀ ਹੱਤਿਆ ਦਾ ਕਾਰਵਾਈ ਕਰਾਂਗੇ। ਤੁਸੀਂ ਦੇਖੀ ਜਾਓ ਕੀ ਬਣਦਾ ਸੱਸ। ਸਾਡੇ 2 ਲੱਖ ਰੁਪਏ ਦੇਣਾ ਤੁਸੀਂ ਉਹ ਟਾਈਮ ਬਾਉਂਡਿੰਗ ਹੈ ਇਹ ਕਰੰਟ ਇਹ ਚੱਲਦਾ ਰਿਹਾ ਕੰਮ ਉਹ ਕੌਣ ਜ਼ਿੰਮੇਵਾਰਾਂ ਦੇ ਵਾਸਤੇ ਨਹੀਂ ਨਹੀਂ ਦੇਖੋ ਜੋ ਜੋ ਸਾਨੂੰ ਪਤਾ ਲੱਗੀ ਗਿਆ ਅਸੀਂ ਤਿਉ ਤਿਉ ਤਾਰਵਾਈ ਜਿਹੜੀ ਕਰੀ ਗਏ ਹੋਰ ਤਾਂ ਪਹਿਲੀ ਵਾਰ ਤੋਂ ਅਸੀਂ ਜੋਧੀ ਸ਼ੁਰੂ ਕੀਤਾ ਨਸ਼ਿਆਂ ਦੇ ਖਿਲਾਫ ਇਸ ਕਰਕੇ ਸਾਡੀ ਜਿਹੜਾ ਵੀ ਕੋਈ ਬੰਦਾ ਕੋਲ ਸਾਡੀ ਦੇਣ ਚਾਹੀ ਜਾਂਦਾ ਅਸੀਂ ਕੇ ਬੰਦੇ ਨੂੰ ਪਹਿਲਾਂ ਸਾਡੀ ਤਿਆਰੀ ਕੀਤੀ ਪਹਿਲਾਂ ਸਾਡੇ ਪੰਜਾਬ ਦਾ ਉਹਦੇ ਅੰਦਰ ਕੀ ਆ ਕੀ ਨਹੀਂ ਆ ਹਾਸੀ ਦਾ ਪਤਾ ਕੀਤਾ ਵੀ ਕਿੱਥੇ ਕਿੱਥੇ ਕੀ ਆ ਉਸ ਹਿਸਾਬ ਨਾਲ ਹੁਣ ਅਸੀਂ ਐਕਸ਼ਨ ਦੇ ਬੂਟ 'ਚ ਆ ਉਸ ਹਿਸਾਬ ਨਾਲ ਅਸੀਂ ਐਕਸ਼ਨ ਕਰ ਰਹੇ ਹਾਂ ਐਕਸ਼ਨ ਬੂਟ ਜੀ ਸਰ ਆਖਰੀ ਇੱਕ ਇੱਕ ਸਵਾਲ ਹੈ ਮਸਲਾ ਕੋਲੰਬੀਆ ਦੇ ਵਿੱਚ ਨਾ ਪੰਜ ਪੰਜਾਬੀ ਨੌਜਵਾਨ ਫਸੇ ਹੋਏ ਨੇ ਤੁਹਾਡੇ ਤੱਕ ਉਹਨਾਂ ਨੇ ਗੁਹਾਰ ਲਗਾਈ ਹੈ ਵੀਡੀਓ ਗਰਲ ਹੋਈ ਹੈ ਕਿ ਸਾਨੂੰ ਇਥੋਂ ਕੱਢਿਆ ਜਾਵੇ 20000 ਡਾਲਰ ਲੈ ਕੇ ਬਾਂਦੀ ਲਗਾਸੀ ਹੋਏ ਨੇ ਮੈਂ ਪਹਿਲਾਂ ਤੇ ਤੁਹਾਡੇ ਤੋਂ ਚਲੋ ਇਹ ਸਬਜੈਕਟ ਦੂਜਾ ਇੱਕ ਮਿੰਟ ਦੀਵਾ ਕਹਿ ਦਿੰਦਾ ਜੀ ਪਹਿਲਾਂ ਤਾਂ ਮੈਂ ਪੰਜਾਬੀਆਂ ਨੂੰ ਬੇਨਤੀ ਕਰੂੰਗਾ ਮੈਂ ਪਹਿਲਾਂ ਵੀ ਕਰਦਾ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਕਿ ਮੁਲਕ ਜਾਣਾ ਬਿਲਕੁਲ ਗਲਤ ਆ ਡੌਂਕੀ ਤੇ ਕਿਹੇ ਤੇ ਪੰਧਾ ਟੱਪਣੀਆਂ ਸਮੁੰਦਰ ਤਰਨੇ ਇਹ ਬਹੁਤ ਮਾੜੀ ਗੱਲ ਹੈ ਪਰ ਉਹਨਾਂ ਦੀ ਵੀਡੀਓ ਮਿਲ ਗਈ ਹੈ ਮੈਂ ਵਿਦੇਸ਼ ਮੰਤਰੀ ਵਿਦੇਸ਼ ਮੰਤਲਾਲੇ ਦੇ ਸਬੰਧਕ ਚ ਹੋਮ ਮਿਨਿਸਟਰੀ ਨਾਲ ਸੰਬੰਧ ਕੀਤਾ ਕਿ ਇਹਨਾਂ ਬੱਚਿਆਂ ਦਾ ਪਤਾ ਕਰੋ ਅਸੀਂ ਮਦਦ ਕਰਾਂਗੇ ਸਾਡੀ ਕੋਸ਼ਿਸ਼ ਹੋਊਗੀ ਕਿ ਜਿਹੜੇ ਪੰਜੇ ਬੱਚੇ ਫਸੇ ਆ ਇਹਨਾਂ ਨੂੰ ਜਿੰਦੇ ਜੀ ਵਾਪਸ ਜਿਹੜਾ ਭਾਤ ਲੈ ਧੰਨਵਾਦ ਆ ਗਿਆ ਸਾਹਿਬ